ਫਿਰੋਜ਼ਪੁਰ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਆ। ਤੁਹਾਨੂੰ ਅ, ਦੱਸ ਦਈਏ ਕਿ ਇੱਕ ਕਾਰ ਫਲਾਈਓਵਰ ਤੋਂ ਵੱਡਾ ਜੰਪ ਕਰਦੀ ਆ ਔਰ ਕਾਰ ਪਿੱਛੇ ਜਾ ਕੇ ਸਫੈਦਿਆਂ 'ਚ ਵੱਜਦੀ ਆ। ਹਾਲਾਂਕਿ ਹਾਲਾਤ ਜਿਹੜੀ ਕਾਰ ਦੀ ਆ, ਉਹ ਦੇਖਣ ਯੋਗ ਨਹੀਂ ਔਰ ਬਿਲਕੁਲ ਚਾਰੇ ਪਾਸਿਓਂ ਜਿਹੜੀ ਕਾਰ ਆ, ਉਹ ਵੱਜਣ ਤੋਂ ਬਾਅਦ ਇਕੱਠੀ ਹੋ ਗਈ ਆ, ਜਿਵੇਂ ਬਾਲ ਦੇ ਵਾਂਗ ਕਹਿ ਲਈਏ, ਬਿਲਕੁਲ ਇਕੱਠੀ ਹੋ ਗਈ ਆ। ਇਹਦਾ ਬੰਪਰ ਪਿਆ ਗੱਡੀ ਦਾ, ਪਹਿਲਾਂ ਤੁਹਾਨੂੰ ਦਿਖਾ ਦਿੰਨੇ ਆ। ਇਸ ਪਾਸਿਓਂ ਫਲਾਈਓਵਰ ਆ, ਇਹ ਫਲਾਈਓਵਰ ਹੈਗਾ ਇਹ ਪਿੰਡ ਅ, ਫਿਰੋਜ਼ਪੁਰ ਦਾ ਪਿੰਡ ਪਿਆਰੇਆਣਾ ਔਰ ਜਿਹੜੇ ਪਾਸੇ ਹੁਣ ਕੈਮਰਾ ਹੈਗਾ, ਇਧਰਲੇ ਪਾਸੇ ਮੋਗਾ ਹੈ, ਮੋਗਾ ਲੁਧਿਆਣਾ। ਇਸ ਪਾਸਿਓਂ ਗੱਡੀ ਦੱਸਿਆ ਜਾ ਰਿਹਾ ਕਾਫੀ ਤੇਜ਼ ਰਫ਼ਤਾਰ ਦੇ ਵਿੱਚ ਇਹ ਗੱਡੀ ਸੀ, ਆਈ ਟਨ ਗੱਡੀ ਅ, ਅ, ਲੱਗ ਰਹੀ ਆ ਔਰ ਅ, ਕਾਫੀ ਜ਼ਿਆਦਾ ਤੇਜ਼ ਗੱਡੀ ਜਿਹੜੀ ਆ, ਦੱਸਿਆ ਜਾ ਰਿਹਾ ਕਿ ਕੋਈ ਅ, ਸਮਾਂ ਵੀ ਕੋਈ ਅੱਠ ਵਜੇ ਦੇ ਆਸ-ਪਾਸ ਦਾ ਅ, ਕਰੀਬ ਲੋਕ ਦੱਸ ਰਹੇ ਇੱਥੋਂ ਦੇ ਇਕੱਤਰ। ਔਰ ਜਦੋਂ ਇਹ ਗੱਡੀ ਅ, ਫਲਾਈਓਵਰ ਤੋਂ ਜੰਪ ਕਰਦੀ ਆ ਇਧਰੋਂ, ਤਾਂ ਸ਼ਾਇਦ ਕੰਟਰੋਲ ਚੋਂ ਬਾਹਰ ਹੋ ਜਾਂਦੀ ਆ ਔਰ ਗੱਡੀ ਪਹਿਲਾਂ ਇਸ ਦਰਖਤ ਦੇ ਉੱਪਰ ਵੱਜਦੀ ਆ। ਇਹ ਹਜੇ ਉਵੇਂ ਅ, ਨਿਸ਼ਾਨ ਨੇ ਇਹਦੇ। ਇਹਦੇ ਉੱਪਰੋਂ ਵੱਜਣ ਤੋਂ ਬਾਅਦ ਉਹ ਸਾਹਮਣੇ ਬੰਪਰ ਪਿਆ। ਗੱਡੀ ਜਦੋਂ ਇੱਥੋਂ ਵੱਜਦੀ ਆ ਤਾਂ ਜੋ ਗੱਡੀ ਦਾ ਅੰਦਾਜ਼ਾ ਲਾਇਆ ਜਾ ਰਿਹਾ ਹੈ ਕਿ ਗੱਡੀ ਦਾ ਜਿਹੜਾ ਅਗਲਾ ਬੰਪਰ ਆ, ਪਹਿਲਾਂ ਗੱਡੀ ਬਿਲਕੁਲ ਇਸ ਤਰੀਕੇ ਨਾਲ ਵੱਜਦੀ ਆ। ਲੋਕ ਇੱਥੋਂ ਦੇ ਰਾਹੀਗੀਰੀ ਦੱਸਦੇ ਨੇ ਕਿ ਗੱਡੀ ਜਦੋਂ ਇੱਥੋਂ ਉਛਲਦੀ ਆ ਤਾਂ ਬਹੁਤ ਜ਼ਿਆਦਾ ਉੱਚੀ ਉਛਲਦੀ ਆ ਔਰ ਉਸ ਤੋਂ ਬਾਅਦ ਇੱਥੋਂ ਵੱਜ ਕੇ ਬੰਪਰ ਥੱਲੇ ਵੱਜਦਾ ਹੈ, ਤਾਂ ਅੱਗੋਂ ਗੱਡੀ ਬਿਲਕੁਲ ਚਿੱਪੀ ਜਾਂਦੀ ਔਰ ਗੱਡੀ ਉਸ ਤੋਂ ਬਾਅਦ ਘੁੰਮ ਕੇ, ਦੱਸਿਆ ਜਾ ਰਿਹਾ, ਉਹ ਸਫੈਦਿਆਂ ਦੇ ਉੱਪਰ ਜਿਹੜੇ ਉਹ ਤੁਸੀਂ ਨਜ਼ਰ ਮਾਰ ਸਕਦੇ ਹੋ ਅ, ਦੂਰੋਂ ਕੀ ਜਿਹੜੇ ਅ, ਉੱਪਰੋਂ ਅ, ਉਹ ਸੱਕ ਵੀ ਉਤਰੀ ਹੋਈ ਆ ਸਫੈਦਿਆਂ ਦੀ, ਉੱਥੇ ਵੱਜਣ ਤੋਂ ਬਾਅਦ ਫਿਰ ਪਿਛਲਾ ਪਾਸਾ ਵੀ ਗੱਡੀ ਦਾ ਵੱਜਦਾ ਹੈ। ਗੱਡੀ ਅੱਗੋਂ ਔਰ ਪਿੱਛੋਂ ਔਰ ਦੋਵਾਂ ਸਾਈਡਾਂ ਤੋਂ ਗੱਡੀ ਬਿਲਕੁਲ ਡੈਮੇਜ ਆ ਔਰ ਇਹਦੇ ਅ, ਟਾਇਰ ਵਗੈਰਾ ਵੀ ਬਿਲਕੁਲ ਜਿਹੜੇ ਆ ਉਹ ਨਾਲ ਨਹੀਂ, ਜਾਣੀ ਕਿ ਜਦੋਂ ਵੱਜਦੀ ਆ ਉਦੋਂ ਸਾਰਾ ਕੁਝ ਇਸ ਗੱਡੀ ਦਾ ਉਖੜ ਜਾਂਦਾ ਹੈ। ਤਾਂ ਇਹਦੇ ਵਿੱਚ ਜਿਹੜੇ ਨੌਜਵਾਨ ਨੇ, ਉਹਨਾਂ ਦੀ ਜਾਣਕਾਰੀ ਮਿਲੀ ਆ। ਨੌਜਵਾਨ ਅ, ਕਿੱਥੋਂ ਦੇ ਰਹਿਣ ਵਾਲੇ ਨੇ, ਅ, ਕਿਹੜੇ ਨੇ? ਇਹਦੇ 'ਚ ਤਿੰਨ ਨੌਜਵਾਨ ਦੱਸੇ ਜਾ ਰਹੇ ਆ ਕਿ ਤਿੰਨ ਨੌਜਵਾਨ ਇਹਦੇ 'ਚ ਅ, ਸਵਾਰ ਸੀਗੇ ਔਰ ਤਿੰਨਾਂ ਦੇ ਵਿੱਚੋਂ ਦੋ ਜਿਹੜੇ ਨੇ ਉਹਨਾਂ ਦੇ ਗੰਭੀਰ ਸੱਟਾਂ ਲੱਗੀਆਂ ਨੇ। ਉਹਨਾਂ ਦੇ ਵਿੱਚੋਂ ਆਕਾਸ਼ ਹੈਗਾ ਇੱਕ ਲੜਕਾ ਔਰ ਇੱਕ ਓਮ ਨਾਰਾਇਣ ਨਾਮ ਦਾ ਲੜਕਾ ਹੈ। ਆਕਾਸ਼ ਗਵਾਲ ਮੰਡੀ ਦਾ ਦੱਸਿਆ ਜਾ ਰਿਹਾ ਔਰ ਰਿਖੀ ਕਲੋਨੀ ਦਾ ਓਮ ਨਾਰਾਇਣ ਦੱਸਿਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ, ਇੱਕ ਲੜਕੇ ਦੀ ਜਿਹੜੀ ਔਨ the spot death ਹੋਈ ਆ ਔਰ ਉਸ ਦਾ ਜਿਹੜਾ ਨਾਮ ਆ ਰਕੇਸ਼ ਕੁਮਾਰ ਦੱਸਿਆ ਜਾ ਰਿਹਾ, ਜੋ ਕਿ ਗੋਬਿੰਦ ਨਗਰੀ ਫਿਰੋਜ਼ਪੁਰ ਸਿਟੀ ਦਾ। ਇਹ ਤਿੰਨ ਅ, ਨੌਜਵਾਨ ਦੱਸੇ ਜਾ ਰਹੇ ਇਸ ਗੱਡੀ ਦੇ ਵਿੱਚ ਔਰ ਘਟਨਾ ਅ, ਕਹਿ ਲਈਏ ਇੰਨੀ ਕੁ ਮੰਦਭਾਗੀ ਹੈਗੀ ਆ ਕਿ ਅ, ਜਦੋਂ ਮੌਕੇ ਤੇ ਨੌਜਵਾਨ ਦੀ ਅ, ਮੌਤ ਹੋ ਜਾਂਦੀ ਹੈ ਔਰ ਗੱਡੀ ਦੇ ਹਾਲਾਤਾਂ ਨੂੰ ਦੇਖ ਕੇ ਅ, ਇੰਜ ਜਾਪਦਾ ਹੈ ਕਿ ਵਾਕਿਆ ਹੀ ਗੱਡੀ ਸਪੀਡ ਦੇ ਵਿੱਚ ਹੋ ਸਕਦੀ ਹੈ। ਹਾਲਾਂਕਿ ਇਸ ਚੀਜ਼ ਦੀ ਹਜੇ ਤੱਕ ਅਧਿਕਾਰਿਤ ਪੁਸ਼ਟੀ ਨਹੀਂ ਹੋਈ। ਗੱਡੀ ਸਪੀਡ ਸੀ, ਕਿਸੇ ਨੇ ਪਿੱਛੋਂ ਟੱਕਰ ਮਾਰੀ ਆ ਗੱਡੀ ਨੂੰ, ਉਹ ਗੱਡੀ ਫੇਰ ਇੱਧਰ ਗਈ ਆ ਜਾਂ ਕੀ ਕਾਰਨ ਬਣਿਆ, ਇਸ ਦਾ ਹਜੇ ਤੱਕ ਨਹੀਂ ਪਤਾ ਲੱਗਿਆ। ਲੇਕਿਨ ਫਿਲਹਾਲ ਜਿਹੜੇ ਲੋਕ ਨੇ ਇੱਥੋਂ ਦੇ ਲਾਗੇ ਤਾਗੇ ਦੇ ਇਕੱਤਰ, ਉਹ ਸਿਰਫ ਇਹੀ ਜਾਣਕਾਰੀ ਦਿੰਦੇ ਨਜ਼ਰ ਆ ਰਹੇ ਆ ਕਿ ਜਿਹੜੀ ਗੱਡੀ ਆ ਉਹ ਇੱਥੋਂ ਪੁਲ ਕ੍ਰਾਸ ਕਰਦਿਆਂ ਦੇ ਨਾਲ ਹੀ ਜਿਹੜੀ ਇੱਥੋਂ ਬੁੜਕਦੀ ਔਰ ਗੱਡੀ ਉਹ ਜਗ੍ਹਾ ਤੇ ਜਾ ਕੇ ਵੱਜਦੀ ਆ। ਏਅਰ ਬੈਗ ਵੀ ਗੱਡੀ ਦੇ ਖੁੱਲੇ ਹੋਏ ਆ, ਹਾਲਾਂਕਿ ਇੱਥੋਂ ਅੰਦਾਜ਼ਾ ਲਾਇਆ ਜਾ ਸਕਦਾ ਕਿ ਸੀਟ ਬੈਲਟਾਂ ਲੱਗੀਆਂ ਹੋਣਗੀਆਂ। ਏਅਰ ਬੈਗ ਖੁੱਲੇ ਔਰ ਇੱਕ ਨੌਜਵਾਨ ਦੀ ਮੌਤ ਹੋਈ ਆ, ਦੋ ਨੌਜਵਾਨ ਜਿਹੜੇ ਕੀ ਆ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਦੱਸੇ ਜਾ ਰਿਹਾ। ਗੱਡੀ ਇਹ ਫਿਰੋਜ਼ਪੁਰ ਦੀ ਆ। ਇਸ ਗੱਡੀ ਦਾ ਜਿਹੜਾ ਇਹ ਨੰਬਰ ਆ, ਇਹ ਨੰਬਰ ਵੀ ਜਿਹੜਾ ਇਸ ਬੰਪਰ ਦੇ ਉੱਪਰ ਹੈਗਾ, ਉਹ ਵੀ ਤੁਹਾਨੂੰ ਦੱਸ ਦਿੰਦੇ। ਇਸ ਗੱਡੀ ਦਾ ਜਿਹੜਾ ਨੰਬਰ ਆ ਉਹ P B zero ਪੰਜ A K ਬਹੱਤਰ ਜ਼ੀਰੋ ਪੰਜ ਇਹ ਗੱਡੀ ਦਾ ਨੰਬਰ ਹੈਗਾ। ਆਈ ਟੈਨ ਗੱਡੀ ਆ ਜਿਹੜੀ ਔਰ ਇਹ ਉਸ ਦਾ ਬੰਪਰ ਆ ਔਰ ਇੱਥੋਂ ਹੀ ਜਦੋਂ ਵੱਜਦੀ ਆ, ਇੱਥੋਂ ਹੀ ਜਿਹੜੇ ਪਾਰਟ ਆ ਗੱਡੀ ਦੇ ਖਿਲਰਨੇ ਸ਼ੁਰੂ ਹੋ ਜਾਂਦੇ ਆ। ਤੁਹਾਨੂੰ ਦੱਸ ਦਈਏ ਕਿ ਅ, ਜਦੋਂ ਜ਼ਿਆਦਾਤਰ ਜਿਹੜੇ ਪਾਰਟ ਆ ਉਹ ਇਸ ਜਗ੍ਹਾ ਤੇ ਖਿਲਰੇ ਹੋਏ ਆ, ਅਗਲੇ ਬੰਪਰ ਦੇ ਜਿਹੜੇ ਪਾਰਟ ਆ, ਇੱਥੋਂ ਇੰਜ ਲੱਗਦਾ ਹੈ ਕਿ ਜਦੋਂ ਗੱਡੀ ਇੱਥੇ ਆ ਕੇ ਵੱਜੀ ਆ ਤਾਂ ਉਸ ਤੋਂ ਬਾਅਦ ਗੱਡੀ ਇੱਥੋਂ ਪਲਟੀ ਆ। ਇੰਨੀ ਕਿ ਜ਼ਿਆਦਾ ਸਪੀਡ ਤੇ ਸੀ ਕਿ ਅਗਲਾ ਪਾਸਾ ਜਿਹੜਾ ਹੈਗਾ ਮਗਰੋਂ ਗੱਡੀ ਚੱਕੀ ਗਈ ਹੋਏਗੀ, ਅਗਲਾ ਪਾਸਾ ਥੱਲੇ ਵੱਜਿਆ ਹੋਊਗਾ। ਉਸ ਸਮੇਂ ਆ ਜਿਹੜੇ ਆ ਪਾਰਟ ਖੁੱਲੇ ਆ। ਉਸ ਤੋਂ ਬਾਅਦ ਗੱਡੀ ਸਿੱਧੀ ਜਾ ਕੇ ਛਪੈਦਾਂ ਦੇ ਵਿੱਚ ਵੱਜਦੀ ਆ, ਛਪੈਦਾਂ 'ਚ ਵੱਜ ਕੇ ਫਿਰ ਬੈਕ ਉੱਥੇ ਡਿੱਗ ਪੈਂਦੀ ਆ ਔਰ ਦੂਜੇ ਪਾਸੇ ਲਾਈਟ ਕਿਤੇ ਪਈ ਆ, ਟਾਇਰ ਕਿਤੇ ਪਿਆ, ਗੱਡੀ ਦੇ ਅਲੱਗ-ਅਲੱਗ ਪਾਰਟ ਜਿਹੜੇ ਆ ਉਹ ਇੱਥੇ ਖਿਲਰੇ ਪਏ ਆ। ਤਾਂ ਫਿਲਹਾਲ ਅ, ਮੰਦਭਾਗੀ ਖਬਰ ਹੈਗੀ ਆ ਇਹ ਫਿਰੋਜ਼ਪੁਰ ਦੀ ਕਿ ਇਹ ਜਿਹੜਾ ਅ, ਹਾਦਸਾ ਹੋਇਆ ਹੈ ਔਰ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਇਹ ਜ਼ਰੂਰ ਜਾਣਕਾਰੀ ਦੇਣਾ ਚਾਹੁੰਦੇ ਹਾਂ ਕਿ ਅ, ਰੋਡ ਦੇ ਉੱਪਰ ਹੌਲੀ ਚੱਲਿਆ ਜਾਵੇ, ਧਿਆਨ ਨਾਲ ਚੱਲਿਆ ਜਾਵੇ, ਰੋਡ ਦੇ ਉੱਪਰ ਇਹੋ ਜਿਹੀਆਂ ਘਟਨਾਵਾਂ ਤੋਂ ਜਿਹੜਾ ਬਚਾਅ ਕੀਤਾ ਜਾਵੇ। ਰਾਤ ਦੇ ਸਮੇਂ ਵੀ ਧਿਆਨ ਰੱਖਿਆ ਜਾਵੇ, ਰੋਡ ਤੇ ਵੀ ਧਿਆਨ ਰੱਖਿਆ ਜਾਵੇ ਔਰ ਸਪੀਡ ਨੂੰ ਕੰਟਰੋਲ ਦੇ ਵਿੱਚ ਰੱਖਿਆ ਜਾਵੇ। ਸੀਟ ਬੈਲਟਾਂ ਔਰ ਜਿਹੜੇ ਟ੍ਰੈਫਿਕ ਨਿਯਮ ਨੇ ਉਹਨਾਂ ਨੂੰ ਜ਼ਰੂਰ ਉਹਨਾਂ ਦੀ ਪਾਲਣਾ ਕੀਤੀ ਜਾਵੇ। ਤਾਂ ਦੋਸਤੋ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਵੀ ਤੁਸੀਂ ਜ਼ਰੂਰ ਲਿਖ ਸਕਦੇ ਹੋ ਇਸ ਦੇ ਬਾਬਤ ਕਿ ਕੀ ਕੀ ਧਿਆਨ ਰੱਖਣੇ ਚਾਹੀਦੇ ਆ ਡਰਾਈਵਰੀ ਕਰਦੇ ਸਮੇਂ ਜਾਂ ਕਿਸ ਤਰੀਕੇ ਨਾਲ ਇਹਨਾਂ ਐਕਸੀਡੈਂਟਾਂ ਤੋਂ ਨਿਜਾਤ ਮਿਲ ਸਕਦੀ ਹੈ, ਲੋਕਾਂ ਨੂੰ ਕਿਵੇਂ ਬਚਾਅ ਕੀਤਾ ਜਾਂਦਾ ਹੈ, ਕਿਉਂਕਿ ਐਕਸੀਡੈਂਟ ਹੁੰਦਾ ਹੈ, ਮਾਪਿਆਂ ਦੇ ਪੁੱਤ ਚਲੇ ਜਾਂਦੇ ਆ, ਬਹੁਤ ਸਾਰੇ ਪਰਿਵਾਰ ਘਰ ਤਬਾਹ ਹੋ ਜਾਂਦੇ ਨੇ ਐਕਸੀਡੈਂਟਾਂ ਦੇ ਦੌਰਾਨ। ਲੇਕਿਨ ਤੁਸੀਂ ਆਪਣੀ ਰਾਏ ਜ਼ਰੂਰ ਇਸ ਦੇ ਵਿੱਚ ਲਿਖੋ ਕਿ ਆਖਰਕਾਰ ਇਹਨਾਂ ਐਕਸੀਡੈਂਟਾਂ ਨੂੰ ਕਿਸ ਤਰੀਕੇ ਨਾਲ ਰੋਕਿਆ ਜਾ ਸਕਦਾ ਹੈ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ sukhwindersinghsukh।